ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੀ ਹੋਵੋਗੇ। ਸਾਡੀ ਅੱਜ ਦੀ ਵੀਡੀਓ ਹੈਗੀ ਆ, ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਜਿਵੇਂ ਕਿ ਹੁੰਜਨ ਫੈਮਿਲੀ ਵਿੱਚ ਇੱਕ ਨਵਾਂ ਮੈਂਬਰ ਸ਼ਾਮਲ ਹੋਇਆ ਹੈ। ਸੋ ਅੱਜ ਅਸੀਂ ਉਸ ਨਵੇਂ ਮੈਂਬਰ ਬਾਰੇ ਗੱਲ ਕਰਾਂਗੇ। ਹੁੰਜਨ ਫੈਮਿਲੀ ਵਿੱਚ ਇੱਕ ਧੀ ਨੇ ਜਨਮ ਲਿਆ ਹੈ। ਅਸੀਂ ਤੁਹਾਨੂੰ ਪਹਿਲੀ ਵੀਡੀਓ ਵਿੱਚ ਵੀ ਦੱਸਿਆ ਸੀ। ਸੋ ਅਸੀਂ ਗੱਲ ਕਰਦੇ ਹਾਂ, ਨਵੀ ਤੇ ਗੁਰੀ ਨੇ ਆਪਣੀ ਨਵਜੰਮੀ ਧੀ ਨੂੰ ਗੁੜ੍ਹਤੀ ਦਿੱਤੀ। ਸੋ ਨਵੀਂ ਤੋਂ ਨਵੀਂ ਵੀਡੀਓ ਵੇਖ ਕੇ ਸਾਰੇ ਬਹੁਤ ਖੁਸ਼ ਹੁੰਦੇ ਹਨ। ਇਸ ਕਰਕੇ ਅਸੀਂ ਵੀ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਤੁਹਾਡੀ ਖੁਸ਼ੀ ਲਈ। ਇਸ ਵੀਡੀਓ ਵਿੱਚ ਤੁਸੀਂ ਵੇਖ ਹੀ ਸਕਦੇ ਹੋ ਕਿ ਨਵੀ ਐਂਡ ਗੁਰੀ ਨੇ ਆਪਣੀ ਬੇਟੀ ਨੂੰ ਗੁੜ੍ਹਤੀ ਦਿੱਤੀ ਹੈ। ਇਹ ਗੁੜ੍ਹਤੀ ਨਵੀ ਦੀ ਸੱਸ, ਜਾਣੀ ਕਿ ਗੁਰੀ ਦੀ ਮਾਂ ਨੇ ਗੁਰੀ ਤੇ ਨਵੀ ਕੋਲੋਂ ਦਵਾਈ ਹੈ। ਸੋ ਬਹੁਤ ਹੀ ਭਾਗਾਂ ਵਾਲਾ ਦਿਨ ਸੀਗਾ ਨਵੀ ਅਤੇ ਗੁਰੀ ਲਈ। ਪ੍ਰਮਾਤਮਾ ਇਦਾਂ ਹੀ ਇਹਨਾਂ ਦਾ ਪਿਆਰ ਬਣਾਈ ਰੱਖੇ। ਜਿਵੇਂ ਕਿ ਤੁਸੀਂ ਸਾਰੇ ਦੇਖਦੇ ਹੀ ਹੋ ਕਿ ਇਹ ਬਹੁਤ ਹੀ ਨਾਈਸ ਫੈਮਿਲੀ ਹੈ। ਆਪਾਂ ਸਾਰੇ ਅਕਸਰ ਹੀ ਦੇਖਦੇ ਹਾਂ ਕਿ ਇਹ Mr and Mrs Devgan family ਨਾਲ ਕੰਮ ਕਰਦੇ ਹਨ। ਉਹਨਾਂ ਦੀ ਕਾਫੀ ਵੀਡੀਓ ਵਿੱਚ ਆਪਾਂ ਇਹਨਾਂ ਨੂੰ ਦੇਖਿਆ ਵੀ ਆ ਤੇ ਹੁਣ ਇਹਨਾਂ ਦਾ ਆਪਣਾ ਚੈਨਲ ਵੀ ਆ, ਜਿੱਥੇ ਇਹ ਵਲੌਗ ਵਗੈਰਾ ਵੀ ਬਣਾਉਂਦੇ ਹਨ। ਸੋ ਇਹਨਾਂ ਦੇ ਘਰ ਧੀ ਜੰਮੀ ਹੈ, ਇਸ ਕਰਕੇ ਸਾਰੇ ਇਹਨਾਂ ਨੂੰ ਵਧਾਈਆਂ ਦਿਓ ਤੇ ਕਮੈਂਟ ਬਾਕਸ ਵਿੱਚ ਕੰਗ੍ਰੈਚੁਲੇਸ਼ਨ ਲਿਖਣਾ ਨਾ ਭੁੱਲਣਾ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।